ਅਬ ਕੀ ਬਾਰ ਰਿਸਕ ਤੋਂ ਬਾਹਰ। ਆਮ ਆਦਮੀ ਪਾਰਟੀ ਨੇ ਐਲਾਨੇ ਉਮੀਦਵਾਰ। ਇਸ ਵਾਰ ਆਪ ਕਲਾਕਾਰ ਤੇ ਮੰਤਰੀਆਂ ਦੇ ਸਹਾਰੇ। ਜੀ ਹਾਂ, ਆਮ ਆਦਮੀ ਪਾਰਟੀ ਨੇ ਆਪਣੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਹੈ ਤੇ ਇਸ ਲਿਸਟ 'ਚ ਪੰਜਾਬ ਦੀਆਂ ਅੱਠ ਸੀਟਾਂ ਦੇ ਲਈ ਉਮੀਦਵਾਰ ਐਲਾਨੇ ਗਏ ਨੇ। ਲਿਸਟ ਵੇਖ ਕੇ ਹੈਰਾਨਗੀ ਵੀ ਹੋਈ, ਕਿਉਂਕਿ ਇਸ ਲਿਸਟ 'ਚ ਪੰਜ ਮੰਤਰੀਆਂ ਦੇ ਨਾਮ ਸ਼ਾਮਲ ਸੀ। ਇੱਕ ਕਾਮੇਡੀ ਕਲਾਕਾਰ ਸੀ ਤੇ ਇੱਕ ਸਾਂਸਦ ਤੇ ਇੱਕ ਕਾਂਗਰਸ 'ਚ ਸ਼ਾਮਲ ਹੋਏ ਗੁਰਪ੍ਰੀਤ ਸਿੰਘ ਦੇ ਉੱਪਰ ਦਾਅ ਖੇਡਿਆ ਗਿਆ। ਮਾਝੇ ਦੀਆਂ ਤਿੰਨ ਸੀਟਾਂ 'ਚੋਂ ਦੋ ਸੀਟਾਂ ਦਾ ਐਲਾਨ, ਮਾਲਵੇ ਦੀਆਂ ਅੱਠ 'ਚੋਂ ਪੰਜ ਸੀਟਾਂ ਤੇ ਦੁਆਬੇ ਦੀਆਂ ਦੋ 'ਚੋਂ ਇੱਕ ਸੀਟ ਦਾ ਐਲਾਨ ਕਰ ਦਿੱਤਾ ਗਿਆ। ਦਾਅ ਬਾਗੀਆਂ ਤੇ ਮੰਤਰੀਆਂ ਦੇ ਨਾਲ ਨਾਲ ਕਲਾਕਾਰਾਂ ਤੇ ਖੇਡਿਆ ਜਾ ਰਿਹਾ। ਅਬ ਕੀ ਬਾਰ ਰਿਸਕ ਤੋਂ ਬਾਹਰ ਦਾ ਫਾਰਮੂਲਾ ਲਾ ਕੇ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨੇ ਨੇ। ਸਿਆਸੀ ਮਾਹਰਾਂ ਦੀ ਮੰਨੀਏ ਤਾਂ ਇਹਨਾਂ ਨੂੰ ਕੋਈ ਉਮੀਦਵਾਰ ਨਹੀਂ ਮਿਲਿਆ ਤੇ ਜੋ ਮਿਲੇ ਉਹਨਾਂ ਤੇ ਭਰੋਸਾ ਨਹੀਂ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਾਝੇ ਦੀ, ਤਾਂ ਉੱਥੇ ਸਭ ਤੋਂ ਪਹਿਲਾਂ ਅੰਮ੍ਰਿਤਸਰ ਸੀਟ ਤੇ ਆਉਂਦੇ ਹਾਂ। ਅੰਮ੍ਰਿਤਸਰ ਲੋਕ ਸਭਾ ਸੀਟ ਤੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੇ ਉੱਪਰ ਦਾਅ ਖੇਡਿਆ ਗਿਆ। ਐਨ ਆਰ ਆਈਜ਼ ਅਤੇ ਹੋਰ ਵਿਭਾਗ ਸੰਭਾਲ ਰਹੇ ਨੇ ਧਾਲੀਵਾਲ। ਆਪ ਕੈਬਨਿਟ ਦੇ ਸਭ ਤੋਂ ਵੱਡੀ ਉਮਰ ਦੇ ਮੰਤਰੀ ਹਨ। ਕੁਲਦੀਪ ਧਾਲੀਵਾਲ ਦਾ ਕੈਬਨਿਟ 'ਚ ਰੁਤਬਾ ਪਹਿਲਾਂ ਨਾਲੋਂ ਘਟਾਇਆ ਗਿਆ। ਪੰਚਾਇਤੀ ਤੇ ਖੇਤੀਬਾੜੀ ਵਿਭਾਗ ਵਾਪਸ ਲਏ ਗਏ ਸੀ। ਸਿਆਸੀ ਮਾਹਰਾਂ ਮੁਤਾਬਕ ਭਾਜਪਾ ਤੇ ਕਾਂਗਰਸ ਦਾ ਗੜ੍ਹ ਰਿਹਾ ਹੈ ਅੰਮ੍ਰਿਤਸਰ। ਅੰਮ੍ਰਿਤਸਰ ਪੰਜਾਬ ਦੇ ਸਭ ਤੋਂ ਵੱਧ ਹਿੰਦੂ ਵੋਟ ਬੈਂਕ ਦਾ ਗੜ੍ਹ ਹੈ। ਭਾਜਪਾ ਦਾ ਬੋਲਬਾਲਾ ਵੀ ਹੈ, ਕਾਂਗਰਸ ਦਾ ਇੱਥੋਂ ਮੌਜੂਦਾ ਸਾਂਸਦ ਹੈ। ਜੇਕਰ ਅਕਾਲੀ ਭਾਜਪਾ ਗੱਠਜੋੜ ਹੋਇਆ ਤਾਂ ਸਮੀਕਰਨ ਹੋਰ ਵੀ ਤੇਜ਼ੀ ਨਾਲ ਬਦਲ ਸਕਦੇ ਨੇ। ਅੰਮ੍ਰਿਤਸਰ ਤੋਂ ਬਾਅਦ ਗੱਲ ਕਰਦੇ ਹਾਂ ਮਾਝੇ ਦੀ ਦੂਜੀ ਸੀਟ ਖਡੂਰ ਸਾਹਿਬ ਹਲਕੇ ਦੀ, ਜੋ ਕਿ ਇੱਕ ਪੰਥਕ ਸੀਟ ਹੈ। ਹਲਕਾ ਖਡੂਰ ਸਾਹਿਬ ਤੋਂ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਤੇ ਦਾਅ ਖੇਡਿਆ ਗਿਆ ਹੈ। ਖਡੂਰ ਸਾਹਿਬ ਇੱਕ ਪੰਥਕ ਸੀਟ ਮੰਨੀ ਜਾਂਦੀ ਹੈ। ਪੰਚਾਇਤੀ ਤੇ ਟਰਾਂਸਪੋਰਟ ਮੰਤਰੀ ਹਨ ਲਾਲਜੀਤ ਭੁੱਲਰ। ਪੱਟੀ ਤੋਂ ਵਿਧਾਇਕ ਹਨ। ShiromaniAkaliDal ਦਾ ਗੜ੍ਹ ਮੰਨੀ ਜਾਂਦੀ ਹੈ ਇਹ ਸੀਟ। ਅਕਸਰ ਮੰਤਰੀ ਭੁੱਲਰ ਵਿਵਾਦਾਂ 'ਚ ਵੀ ਰਹੇ। ਟਰਾਂਸਪੋਰਟ ਮੰਤਰੀ ਹੋਣ ਦੇ ਬਾਵਜੂਦ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਣ ਦੇ ਇਲਜ਼ਾਮ ਉਹਨਾਂ ਤੇ ਲੱਗੇ। ਬੀਬੀ ਜਗੀਰ ਕੌਰ ਦੀ ਵਾਪਸੀ ਵੀ ਇਸ਼ਾਰਾ ਕਰ ਰਹੀ ਹੈ ਕਿ ਅਕਾਲੀ ਦਲ ਬੀਬੀ ਜਗੀਰ ਕੌਰ ਤੇ ਦਾਅ ਖੇਡ ਸਕਦੀ ਹੈ। ਸੀਟ ਤੇ ਐਲਾਨ ਤੋਂ ਬਾਅਦ ਮੁਕਾਬਲਾ ਹੋਰ ਸਖਤ ਹੋਣ ਦੀ ਸੰਭਾਵਨਾ ਹੈ।
ਮਾਝੇ ਤੋਂ ਦੁਆਬੇ ਦੀ ਗੱਲ ਕਰੀਏ ਤਾਂ ਦੁਆਬੇ ਦੀ ਜਲੰਧਰ ਸੀਟ ਦਾ ਆਮ ਆਦਮੀ ਪਾਰਟੀ ਨੇ ਐਲਾਨ ਕਰ ਦਿੱਤਾ ਹੈ। ਜਲੰਧਰ ਲੋਕ ਸਭਾ ਸੀਟ ਤੋਂ ਸੁਸ਼ੀਲ ਰਿੰਕੂ ਤੇ ਦਾਅ ਖੇਡਿਆ ਗਿਆ, ਜੋ ਕਿ ਮੌਜੂਦਾ ਸਾਂਸਦ ਹਨ। ਇਹ ਇੱਕ ਰਿਜ਼ਰਵ ਸੀਟ ਹੈ। ਜ਼ਿਮਨੀ ਚੋਣ ਦੌਰਾਨ ਕਾਂਗਰਸ ਚੋਂ ਦੋ ਦਿਨ ਪਹਿਲਾਂ ਹੀ ਆ ਕੇ ਉਹ ਆਮ ਆਦਮੀ ਪਾਰਟੀ ਦੇ ਸਾਂਸਦ ਬਣੇ। ਚੱਲਦੀ ਲਹਿਰ ਦੌਰਾਨ ਉਹਨਾਂ ਦੀ ਜਿੱਤ ਹੋਈ ਸੀ। ਸਿਆਸੀ ਮਾਹਰਾਂ ਮੁਤਾਬਕ ਇਸ ਵਾਰ ਰਿੰਕੂ ਦੇ ਲਈ ਜਿੱਤ ਦੀ ਰਾਹ ਸੌਖੀ ਨਹੀਂ। ਜ਼ਿਕਰੇ ਖਾਸ ਇਹ ਵੀ ਹੈ ਕਿ ਲਤੀਫਪੁਰਾ 'ਚ ਜੋ ਘਰ ਢਾਏ ਗਏ ਸਨ, ਉਹਨਾਂ ਦਾ ਨੁਕਸਾਨ ਵੀ ਆਮ ਆਦਮੀ ਪਾਰਟੀ ਨੂੰ ਝੱਲਣਾ ਪੈ ਸਕਦਾ ਹੈ। ਜਲੰਧਰ ਤੋਂ ਬਾਅਦ ਗੱਲ ਕਰਦੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ, ਜੋ ਕਿ ਇੱਕ ਰਿਜ਼ਰਵ ਸੀਟ ਹੈ। ਜਲੰਧਰ ਵਾਂਗ ਹੀ ਇੱਥੇ ਵੀ ਦਾਅ ਸਾਬਕਾ ਕਾਂਗਰਸੀ ਦੇ ਉੱਪਰ ਖੇਡਿਆ ਗਿਆ। ਸ਼੍ਰੀ ਫਤਿਹਗੜ੍ਹ ਸਾਹਿਬ ਲੋਕ ਸਭਾ ਸੀਟ ਤੋਂ ਗੁਰਪ੍ਰੀਤ ਸਿੰਘ ਜਿੱਪੀ ਦੇ ਉੱਪਰ ਦਾਅ ਖੇਡਿਆ ਗਿਆ। ਗੁਰਪ੍ਰੀਤ ਜਿੱਪੀ ਕੁਝ ਦਿਨ ਪਹਿਲਾਂ ਹੀ ਕਾਂਗਰਸ ਚੋਂ ਆਮ ਆਦਮੀ ਪਾਰਟੀ 'ਚ ਆਏ ਹਨ। ਦਲ ਬਦਲੀ ਲਈ ਜਾਣੇ ਜਾਂਦੇ ਹਨ ਗੁਰਪ੍ਰੀਤ ਜਿੱਪੀ। ਪਾਰਟੀ ਸੰਵਿਧਾਨ ਦੀ ਉਲੰਘਣਾ ਕਰਕੇ ਬਾਹਰੋਂ ਆਏ ਉਮੀਦਵਾਰ ਨੂੰ ਟਿਕਟ ਦਿੱਤੀ ਗਈ। ਕਾਂਗਰਸ ਨੇ ਜਿੱਪੀ ਤੇ ਇਲਜ਼ਾਮ ਲਗਾਏ ਸਨ। ਆਮ ਆਦਮੀ ਪਾਰਟੀ ਦੇ ਕੋਲ ਕੋਈ ਚਿਹਰਾ ਨਾ ਹੋਣ ਕਾਰਨ ਜਿੱਪੀ ਦੇ ਉੱਪਰ ਦਾਅ ਖੇਡਿਆ ਗਿਆ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸੰਗਰੂਰ ਦੀ ਗੱਲ ਕਰੀਏ ਤਾਂ ਐਸਸੀਐਮ ਸੀਟ ਹੈ, ਪਰ ਇਸ ਵਾਰ ਦਾਅ ਖੇਡਿਆ ਗਿਆ ਕੈਬਨਿਟ ਮੰਤਰੀ Meet HAyer ਤੇ। ਖਬਰਾਂ ਤਾਂ ਕਰਮਜੀਤ ਅਨਮੋਲ ਦੀਆਂ ਸਨ, ਪਰ ਨਹੀਂ, ਇੱਥੇ ਦਾਅ Meet HAyer ਤੇ ਖੇਡਿਆ ਗਿਆ। ਹੁਣ ਤੁਹਾਨੂੰ ਸਮਝਾਉਂਦੇ ਹਾਂ ਇੱਥੇ ਕੀ ਹੈ ਸਿਨੈਰੀਓ। ਸੋ ਸੰਗਰੂਰ ਲੋਕ ਸਭਾ ਸੀਟ ਦੇ ਲਈ Meet HAyer ਤੇ ਦਾਅ ਖੇਡਿਆ ਗਿਆ। ਮੌਜੂਦਾ ਕੈਬਨਿਟ ਮੰਤਰੀ ਹਨ, ਖੇਡ ਮੰਤਰੀ ਅਤੇ ਉੱਚ ਸਿੱਖਿਆ ਮੰਤਰੀ ਹਨ, ਦੋ ਵਾਰ ਵਿਧਾਇਕ ਬਣ ਚੁੱਕੇ ਹਨ, ਇੱਕ ਨੌਜਵਾਨ ਚਿਹਰਾ ਮੰਨੇ ਜਾਂਦੇ ਨੇ। ਸੰਗਰੂਰ ਸੀਐਮ ਦੀ ਸੀਟ ਹੈ। ਢੀਂਡਸਿਆਂ ਦਾ ਗੜ੍ਹ ਮੰਨੀ ਜਾਂਦੀ ਹੈ ਸੰਗਰੂਰ ਸੀਟ। ਢੀਂਡਸਾ ਪਰਿਵਾਰ ਦੀ ਅਕਾਲੀ ਦਲ ਦੇ ਵਿੱਚ ਵਾਪਸੀ ਹੋ ਚੁੱਕੀ ਹੈ। ਮੌਜੂਦਾ ਸਮੇਂ 'ਚ ਸਿਮਰਨਜੀਤ ਸਿੰਘ ਮਾਨ ਸਾਂਸਦ ਹਨ। ਲਹਿਰ 'ਚ ਵੀ ਸਿਮਰਨਜੀਤ ਸਿੰਘ ਮਾਨ ਨੇ ਜਿੱਤ ਹਾਸਲ ਕੀਤੀ ਸੀ। ਸਿੱਧੂ ਮੂਸੇਵਾਲੇ ਦਾ ਫੈਕਟਰ ਵੀ ਇੱਥੇ ਕੰਮ ਕੀਤਾ ਸੀ। ਇਸ ਵਾਰ ਵੀ ਮੂਸੇਵਾਲਾ ਫੈਕਟਰ ਹੋ ਸਕਦਾ ਹੈ ਹਾਵੀ। ਸੂਤਰ ਦੱਸਦੇ ਨੇ ਕਿ ਪਾਰਟੀ ਨੇ ਸਰਵੇ ਕਰਵਾਇਆ ਸੀ ਕਿ ਕਰਮਜੀਤ ਅਨਮੋਲ ਦੇ ਪ੍ਰਤੀ ਇੱਥੇ ਨੈਗੇਟਿਵ ਮਾਹੌਲ ਹੈ। ਸੰਗਰੂਰ ਤੋਂ ਬਾਅਦ ਗੱਲ ਕਰਦੇ ਹਾਂ ਬਠਿੰਡਾ ਸੀਟ ਦੀ, ਜੋ ਬਾਦਲਾਂ ਦਾ ਗੜ੍ਹ ਮੰਨਿਆ ਜਾਂਦਾ ਹੈ। ਇੱਥੋਂ ਉਮੀਦਵਾਰ ਐਲਾਨਿਆ ਗਿਆ ਗੁਰਮੀਤ ਖੁੱਡੀਆਂ ਨੂੰ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਲਹਿਰ ਦੌਰਾਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਲੰਬੀ ਤੋਂ ਹਰਾਇਆ ਸੀ। ਪਰ ਹੁਣ ਹਾਲਾਤ ਕੁਝ ਹੋਰ ਨੇ। ਇੱਕ ਵਾਰ ਤੁਹਾਨੂੰ ਇੱਥੋਂ ਦਾ ਵੀ ਸਾਰਾ ਗਣਿਤ ਸਮਝਾ ਦਿੰਦੇ ਹਾਂ। ਸੋ ਬਠਿੰਡਾ ਲੋਕ ਸਭਾ ਸੀਟ ਦੇ ਲਈ ਗੁਰਮੀਤ ਖੁੱਡੀਆਂ ਨੂੰ ਉਮੀਦਵਾਰ ਬਣਾਇਆ ਗਿਆ। ਗੁਰਮੀਤ ਖੁੱਡੀਆਂ ਸਾਬਕਾ ਸਾਂਸਦ ਜਗਦੇਵ ਸਿੰਘ ਖੁੱਡੀਆਂ ਦੇ ਸੁਪੁੱਤਰ ਹਨ।
ਮੌਜੂਦਾ ਖੇਤੀਬਾੜੀ ਮੰਤਰੀ ਹਨ। ਸਿਆਸੀ ਮਾਹਰਾਂ ਮੁਤਾਬਕ ਬਠਿੰਡਾ 'ਚ ਮੰਤਰੀ ਖੁੱਡੀਆਂ ਦੀ ਜਿੱਤ ਸੌਖੀ ਨਹੀਂ। ਬਾਦਲਾਂ ਦਾ ਗੜ੍ਹ ਮੰਨੀ ਜਾਂਦੀ ਹੈ ਬਠਿੰਡਾ ਸੀਟ। ਹਰਸਿਮਰਤ ਕੌਰ ਬਾਦਲ ਬਠਿੰਡਾ ਤੋਂ ਮੌਜੂਦਾ ਸਾਂਸਦ ਹਨ। ਬਠਿੰਡਾ 'ਚ ਹਰਸਿਮਰਤ ਕੌਰ ਬਾਦਲ ਨੇ ਕਈ ਵੱਡੇ ਵਿਕਾਸ ਕਾਰਜ ਕਰਵਾਏ, ਜਿਵੇਂ ਕਿ ਏਮਜ਼, ਹਵਾਈ ਅੱਡਾ, ਯੂਨੀਵਰਸਿਟੀ, ਕਾਲਜ, ਸੜਕਾਂ, ਪੁਲ ਬਣਵਾਏ। ਇਹ ਸਾਰੇ ਵਿਕਾਸ ਕਾਰਜ ਸਾਂਸਦ ਹਰਸਿਮਰਤ ਕੌਰ ਬਾਦਲ ਨੇ ਕਰਵਾਏ। ਬਠਿੰਡਾ ਦੇ ਵਿੱਚ ਸਖਤ ਮੁਕਾਬਲਾ ਵੇਖਣ ਨੂੰ ਮਿਲ ਸਕਦਾ ਹੈ। ਪਟਿਆਲਾ ਲੋਕ ਸਭਾ ਸੀਟ ਦੀ ਗੱਲ ਕਰੀਏ ਤਾਂ ਪਟਿਆਲਾ ਤੋਂ ਸਿਹਤ ਮੰਤਰੀ ਬਲਬੀਰ ਸਿੰਘ ਦੇ ਉੱਪਰ ਦਾਅ ਖੇਡਿਆ ਗਿਆ ਹੈ, ਪਰ ਉਹ ਕੈਪਟਨ ਅਮਰਿੰਦਰ ਸਿੰਘ ਹੁਣਾਂ ਦਾ ਗੜ੍ਹ ਮੰਨਿਆ ਜਾਂਦਾ ਹੈ। ਸੋ ਪਟਿਆਲਾ ਲੋਕ ਸਭਾ ਸੀਟ ਦੇ ਲਈ ਡਾਕਟਰ ਬਲਬੀਰ ਸਿੰਘ ਨੂੰ ਉਮੀਦਵਾਰ ਬਣਾਇਆ ਗਿਆ ਹੈ। ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਹਨ। ਕੈਪਟਨ ਅਮਰਿੰਦਰ ਸਿੰਘ ਹੁਣਾਂ ਦਾ ਇਹ ਇਲਾਕਾ ਗੜ੍ਹ ਮੰਨਿਆ ਜਾਂਦਾ ਹੈ। ਪਰਨੀਤ ਕੌਰ ਇੱਥੋਂ ਮੌਜੂਦਾ ਸਾਂਸਦ ਹਨ। ਪਰਨੀਤ ਕੌਰ ਭਾਜਪਾ 'ਚ ਸ਼ਾਮਲ ਹੋ ਚੁੱਕੇ ਹਨ। ਹੁਣ ਸਭ ਤੋਂ ਅਹਿਮ ਚਿਹਰੇ ਦੀ ਗੱਲ ਕਰਦੇ ਹਾਂ ਤੇ ਉਹ ਚਿਹਰਾ ਹੈ ਕਾਮੇਡੀਅਨ ਕਰਮਜੀਤ ਅਨਮੋਲ ਦਾ, ਜੋ ਕਿ ਭਗਵੰਤ ਮਾਨ ਦੇ ਖਾਸਮ ਖਾਸ ਹਨ। ਹਾਲਾਂਕਿ ਚਰਚੇ ਤਾਂ ਸੰਗਰੂਰ ਤੋਂ ਸੀ, ਪਰ ਸੰਗਰੂਰ ਤੋਂ ਚੰਗੇ ਨਤੀਜੇ ਨਾ ਵਿਖਾਈ ਦੇਣ ਕਰਕੇ, ਨੈਗੇਟਿਵ ਫੀਡਬੈਕ ਮਿਲਣ ਕਰਕੇ ਇਹਨਾਂ ਨੂੰ ਟਿਕਟ ਫਰੀਦਕੋਟ ਤੋਂ ਦਿੱਤੀ ਗਈ। ਸੋ ਫਰੀਦਕੋਟ ਲੋਕ ਸਭਾ ਸੀਟ ਦੇ ਲਈ ਕਰਮਜੀਤ ਅਨਮੋਲ ਨੂੰ ਉਮੀਦਵਾਰ ਬਣਾਇਆ ਗਿਆ। ਕਰਮਜੀਤ ਅਨਮੋਲ ਕਾਮੇਡੀਅਨ ਕਲਾਕਾਰ ਨੇ, ਭਗਵੰਤ ਮਾਨ ਦੇ ਖਾਸਮ ਖਾਸ ਮੰਨੇ ਜਾਂਦੇ ਨੇ। ਫਰੀਦਕੋਟ ਇੱਕ ਰਿਜ਼ਰਵ ਸੀਟ ਹੈ। ਕਰਮਜੀਤ ਅਨਮੋਲ ਦਾ ਕੋਈ ਸਿਆਸੀ ਪਿਛੋਕੜ ਨਹੀਂ। ਦੋ ਹਜ਼ਾਰ ਚੌਦਾਂ ਲੋਕ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਤੋਂ ਸਾਧੂ ਸਿੰਘ ਇੱਥੋਂ ਸਾਂਸਦ ਬਣੇ ਸੀ। ਸਾਧੂ ਸਿੰਘ ਨੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਸੀ। ਸੋ ਇਸ ਸੂਚੀ ਤੋਂ ਬਾਅਦ ShiromaniAkaliDal ਨੇ ਵੀ ਆਮ ਆਦਮੀ ਪਾਰਟੀ ਤੇ ਤੰਜ ਕੱਸਿਆ ਹੈ।
ਆਮ ਆਦਮੀ ਤਾਂ ਕੋਈ ਰਿਹਾ ਹੀ ਨਹੀਂ। ਉਹ ਹਰ ਉਹਨਾਂ ਦੀ ਕੈਂਪੇਨ ਸੀ ਕਿ ਆਮ ਆਦਮੀ ਨੂੰ ਬਣਾਵਾਂਗੇ, ਆਮ ਆਦਮੀ ਨੂੰ ਮੌਕਾ ਦੇਵਾਂਗੇ। ਹੁਣ ਆਮ ਆਦਮੀ ਤਾਂ ਲੱਭੇ ਹੈ ਹੀ ਨਹੀਂ ਇਹਨਾਂ ਕੋਲੇ, ਸਾਰੇ ਛੱਡ ਗਏ। ਹੁਣ ਆਪਣੇ ਜਿਹੜੇ ਚਹੇਤੇ ਮੰਤਰੀ ਆ, ਜਿਹੜੇ ਲੁੱਟੀ ਜਾਂਦੇ ਆ, ਉਹਨਾਂ ਨੂੰ ਕਿਹਾ ਕਿ ਪੈਸੇ ਤੁਸੀਂ ਇਕੱਠੇ ਕਰ ਲਏ ਆ, ਹੁਣ ਇਲੈਕਸ਼ਨ ਤੇ ਲਾਓ। ਜਿਹੜੇ ਪਟਿਆਲੇ ਤੋਂ ਉਮੀਦਵਾਰ ਹੈ, ਉਹਨੂੰ ਤਾਂ ਤਿੰਨ ਸਾਲ ਦੀ ਸਜ਼ਾ ਹੋਈ ਪਈ ਹੈ। ਡਾਕਟਰ ਜਿਹੜਾ ਹੈਗਾ ਬਲਬੀਰ ਸਿੰਘ, ਤਿੰਨ ਸਾਲ ਦੀ ਸਜ਼ਾ ਹੋਈ ਹੈ ਤੇ ਦੂਜੇ ਕਈਆਂ ਨੂੰ ਸਜ਼ਾ ਹੋਣ ਵਾਲੀ ਹੈ। ਸੋ ਮੈਨੂੰ ਲੱਗਦਾ ਉਹਨਾਂ ਨੇ ਖਹਿੜਾ ਛਡਾਇਆ।
ਇਹ ਅੱਠ ਕੈਂਡੀਡੇਟ ਨਹੀਂ ਉਤਾਰੇ ਤੇ ਖਾਸ ਤੌਰ ਤੇ ਪੰਜ ਜਿਹੜੇ ਮੰਤਰੀਆਂ ਨੇ, ਉਹ ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਵਿਰੋਧੀ ਸੀ ਉਹ ਉਤਾਰੇ ਐ। ਉਹਨਾਂ ਦੀ ਫੱਟੀਆਂ 'ਚ ਕਿੱਲ ਲਾ ਕੇ ਤੋਰਤਾ ਉਹਨਾਂ ਨੂੰ ਵੀ ਯਾਰ ਜੇ ਖੁਦਾ ਨਾ ਖਾਸਤਾ ਕਿਤੇ ਕੁਝ ਵੋਟ ਪੈ ਗਏ ਤੇ ਜਿੱਤ ਗਏ ਤਾਂ ਗਲੀ ਸਾਫ਼ ਇੱਥੋਂ ਨਿਕਲ ਜਾਣਗੇ, ਜੇ ਹਾਰ ਗਏ ਤਾਂ ਉਹ ਮੰਤਰੀ ਰਹਿਣ ਦੇ ਲਾਇਕ ਨਹੀਂ ਰਹਿਣੇ। ਉਹ।
ਔਰ ਉਹਨਾਂ ਹੀ ਚਿਹਰਿਆਂ ਨੂੰ ਲੜਾਇਆ ਗਿਆ। ਸੋ ਪਰ ਆਲ ਦਾ ਬੈਸਟ। ਮੈਨੂੰ ਲੱਗਦਾ ਕਿ ਇਹ ਇਹ ਅ, ਜਲਦਬਾਜ਼ੀ ਚ ਲਿਆ ਗਿਆ ਡਿਸੀਜਨ, ਜਿਹੜੇ ਤਮਾਮ ਸਰਵੇ ਤੇ ਵੋਟ ਪਰਸੈਂਟੇਜ ਜਿਹੜੀ ਆਈ, ਇਹ ਉਹ ਜਲਦੀ ਚ ਲਿਆ ਗਿਆ ਡਿਸੀਜਨ ਹੈ। ਔਰ ਅ, ਕਿੰਨੇ ਕੁ ਔਰ ਜਿਹੜੇ ਲੋਕ ਬਣਾਏ ਗਏ ਹੈ, ਦੋ ਸਾਲਾਂ 'ਚ ਬਹੁਤ ਸਾਰੀ ਐਂਟੀ ਇਨਕੰਬੈਂਸੀ ਵੀ ਆਏਗੀ। ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਨਾ ਪ੍ਰਾਪਤੀਆਂ, ਉਹਨਾਂ ਬਾਰੇ ਵੀ ਲੋਕ ਚਰਚਾ ਕਰਨਗੇ, ਇਹਨਾਂ ਲੋਕਾਂ ਦੀ ਵੀ ਕਰਨ ਚਰਚਾ ਕਰਨਗੇ। ਔਰ ਮੈਨੂੰ ਨਹੀਂ ਲੱਗਦਾ ਕਿ ਬਹੁਤ ਕੋਈ ਐਕਸਟਰਾ ਆਰਡੀਨਰੀ ਜਿਹੜੀ ਲਿਸਟ ਕੱਢ ਦਿੱਤੀ ਹੋਵੇ।
ਹਾਲੇ ਤਾਂ ਸਿਰਫ ਆਮ ਆਦਮੀ ਪਾਰਟੀ ਨੇ ਉਮੀਦਵਾਰਾਂ ਦਾ ਐਲਾਨ ਕੀਤਾ ਹੈ। ਹਾਲੇ ਨਾ ਤਾਂ ShiromaniAkaliDal ਨੇ ਨਾਮ ਐਲਾਨੇ ਨੇ, ਨਾ ਹੀ ਕਾਂਗਰਸ ਨੇ ਤੇ ਨਾ ਹੀ ਭਾਜਪਾ ਨੇ। ਜੇਕਰ ਅਕਾਲੀ ਭਾਜਪਾ ਗੱਠਜੋੜ ਹੋਇਆ ਤਾਂ ਇਹ ਸਾਰੇ ਸਮੀਕਰਨ ਤੇਜ਼ੀ ਦੇ ਨਾਲ ਬਦਲ ਸਕਦੇ ਨੇ। ਪਰ ਆਪ ਦੀ ਪਹਿਲੀ ਲਿਸਟ 'ਚ ਮੰਤਰੀਆਂ ਤੇ ਕਲਾਕਾਰਾਂ ਨੂੰ ਟਿਕਟ ਦੇਣ ਤੇ ਵੀ ਕਈ ਤਰ੍ਹਾਂ ਦੇ ਸਵਾਲ ਜ਼ਰੂਰ ਖੜੇ ਹੋ ਰਹੇ ਨੇ। Bureau report, P T C News.